ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. Radha Soami Satsang Beas ਦੇ ਜਿੰਨੇ ਵੀ ਸਤਸੰਗ ਘਰ ਨੇ, ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਉੱਪਰ, ਉਹਨਾਂ ਦੇ ਦਰਵਾਜ਼ੇ, ਉਹਨਾਂ ਦੇ ਗੇਟ ਜਿਹੜੇ ਹੈ ਉਹ ਸ਼ਰਨਾਰਥੀਆਂ ਵਾਸਤੇ ਪੂਰੀ ਤਰ੍ਹਾਂ ਖੋਲ ਦਿੱਤੇ ਗਏ ਨੇ ਔਰ ਸ਼ਰਨਾਰਥੀ ਉੱਥੇ ਜਾ ਕੇ ਰਹਿ ਕੇ, ਖਾ ਪੀ ਕੇ ਇਸ ਸੁਵਿਧਾ ਦਾ ਫਾਇਦਾ ਵੀ ਲੈ ਰਹੇ ਨੇ। ਦੱਸਦੇ ਆ ਕਿ ਉਹ ਸ਼ਰਨਾਰਥੀ ਜਿਨ੍ਹਾਂ ਦਾ ਘਰ-ਬਾਰ ਨਹੀਂ ਹੈ, ਅਲੱਗ-ਅਲੱਗ ਸਟੇਟ ਤੋਂ ਆ ਕੇ ਰੋਜ਼ੀ ਰੋਟੀ ਦੇ ਸਾਧਨਾਂ ਵਾਸਤੇ ਅਲੱਗ-ਅਲੱਗ ਜਗ੍ਹਾ ਵਿੱਚ ਕੰਮ ਕਰ ਰਹੇ ਨੇ ਔਰ ਜਦੋਂ ਹੀ ਮਤਲਬ ਭਾਰਤ ਤੇ ਪਾਕਿਸਤਾਨ ਦੇ ਰਿਸ਼ਤਿਆਂ ਦੇ ਵਿੱਚ ਖਟਾਸ ਆਈ ਤਾਂ ਉਹਨਾਂ ਨੇ ਸਰਹੱਦ ਦੇ ਨਜ਼ਦੀਕ ਰਹਿੰਦੇ ਲੋਕਾਂ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਤੁਸੀਂ ਸੇਫ ਜ਼ੋਨ ਵਿੱਚ ਚਲੇ ਜਾਓ। ਤਾਂ ਬਹੁਤ ਸਾਰੇ ਸ਼ਰਨਾਰਥੀ ਜਿਹੜੇ ਸਨ, ਉਹਨਾਂ ਨੇ ਬਕਾਇਦਾ ਤੌਰ ਤੇ ਅਲੱਗ-ਅਲੱਗ ਮਤਲਬ ਸਥਾਨਾਂ ਦਾ ਜਿਹੜਾ ਹੈ ਉੱਥੇ ਜਾ ਕੇ ਸ਼ਰਨ ਲੈਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਰੱਖਿਆ, 2 ਦਿਨ ਰੱਖਿਆ, ਲੇਕਿਨ ਤੀਏ ਚੌਥੇ ਦਿਨ ਬਾਅਦ ਉਹਨਾਂ ਨੂੰ ਬਕਾਇਦਾ ਤੌਰ ਤੇ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਕਹਿ ਕੇ ਉੱਥੋਂ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ, ਜਿਹੜੇ ਕਿ ਡੇਰਾ ਮੁਖੀ ਨੇ ਸਤਸੰਗ ਘਰ ਬਿਆਸ ਦੇ, ਉਹਨਾਂ ਨੇ ਬਕਾਇਦਾ ਤੌਰ ਤੇ ਅਨਾਉਂਸ ਕਰ ਦਿੱਤਾ ਹੈ ਕਿ ਜੋ ਵੀ ਸ਼ਰਨਾਰਥੀ ਹੈ, ਹੁਣ ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਨਜ਼ਦੀਕ ਦੇ ਸਤਸੰਗ ਘਰ ਦੇ ਵਿੱਚ ਜਾ ਸਕਦੇ ਹੋ, ਜਿੱਥੇ ਤੁਹਾਨੂੰ ਬਕਾਇਦਾ ਤੌਰ ਤੇ ਰੈਸਟ ਕਰਨ ਵਾਸਤੇ ਬਿਸਤਰਾ ਮਿਲੇਗਾ, ਲੰਗਰ ਮਿਲੇਗਾ, ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ ਤਾਂ ਉਸ ਦੀ ਮੈਡੀਸਨ ਵੀ ਪ੍ਰੋਵਾਈਡ ਕੀਤੀ ਜਾਵੇਗੀ। ਸ਼ਰਨਾਰਥੀਆਂ ਨੂੰ ਸ਼ਰਨ ਦੇਣ ਦੀ ਪਰੰਪਰਾ ਅੱਜ ਦੀ ਨਹੀਂ ਹੈ। ਮੈਂ ਦੱਸ ਦਿਆਂ ਕਿ ਡੇਰੇ ਦਾ ਇਤਿਹਾਸ ਜਿੰਨਾ ਕੁ ਮੈਨੂੰ ਯਾਦ ਹੈ, ਜੇਕਰ 1947 ਦੇ ਦੇਸ਼ ਦੀ ਵੰਡ ਦੀ ਗੱਲ ਕਰੀਏ ਤੇ ਦੇਸ਼ ਦੀ ਵੰਡ ਵੇਲੇ ਬੜੇ ਬਾਬਾ ਜੀ ਬਾਬਾ ਸਾਵਣ ਸਿੰਘ ਜੀ ਹੋਰਾਂ ਵੱਲੋਂ ਵੀ ਬਕਾਇਦਾ ਤੌਰ ਤੇ ਸ਼ਰਨਾਰਥੀ ਕੈਂਪ ਲਗਾਏ ਸੀ। ਜਦੋਂ ਦੇਸ਼ ਦੀ ਵੰਡ ਹੋਈ ਸੀ ਤਾਂ ਬਹੁਤ ਸਾਰੇ ਅਜਿਹੇ ਸਤਸੰਗੀ ਮਤਲਬ ਮੁਸਲਮਾਨ ਭਾਈਚਾਰੇ ਦੇ ਵਿੱਚੋਂ ਸੀ, ਜਿਨ੍ਹਾਂ ਨੂੰ ਮਜਬੂਰੀ ਤੌਰ ਤੇ ਆਪਣਾ ਇਹ ਦੇਸ਼ ਬਸਿਆ ਬਸਾਇਆ ਘਰ ਛੱਡ ਕੇ ਪਾਕਿਸਤਾਨ ਦੇ ਵਿੱਚ ਜਾਣਾ ਪਿਆ ਸੀ ਔਰ ਉਹ ਦਰਦ ਜਿਹੜਾ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਕਿਸ ਤਰ੍ਹਾਂ ਲੋਕ ਮਤਲਬ ਅੱਧ ਮਰੇ ਜਿਹੜੇ ਹੈ, ਕੋਈ ਇਧਰੋਂ ਉਧਰ ਜਾ ਰਿਹਾ, ਕੋਈ ਉਧਰੋਂ ਇੱਧਰ ਆ ਰਿਹਾ ਔਰ ਭੁੱਖ ਨਿਭਾਣੇ, ਦਵਾਈਆਂ ਤੋਂ ਬੇਹਾਲ, ਕਿਸੇ ਨੂੰ ਕਿਸੇ ਦੇ ਮਤਲਬ ਰੋਟੀ ਨਹੀਂ ਮਿਲ ਰਹੀ, ਤੇ ਲਗੋਟੀ ਨਹੀਂ ਹੈਗੀ, ਕੱਪੜੇ ਖਤਮ ਹੋ ਚੁੱਕੇ ਨੇ ਔਰ ਸਰੀਰ ਵੀ ਬੁਰੀ ਤਰ੍ਹਾਂ ਜ਼ਖਮੀ ਹਾਲਤ ਦੇ ਵਿੱਚ ਹੈ। ਤਾਂ ਉਸ ਵੇਲੇ ਬਾਬਾ ਸਾਵਣ ਸਿੰਘ ਜੀ ਬਕਾਇਦਾ ਤੌਰ ਤੇ ਜਿਨ੍ਹਾਂ ਨੇ ਮਤਲਬ ਸ਼ਰਨਾਰਥੀ ਕੈਂਪ ਲਗਾਏ ਔਰ ਉਹਨਾਂ ਵਾਸਤੇ ਦਵਾਈ ਦਾਰੂ ਦਾ ਇੰਤਜ਼ਾਮ ਕੀਤਾ ਹੈ, ਉਹਨਾਂ ਵਾਸਤੇ ਲੰਗਰ ਦਾ ਇੰਤਜ਼ਾਮ ਕੀਤਾ ਹੈ, ਕੱਪੜਿਆਂ ਦਾ ਇੰਤਜ਼ਾਮ ਕੀਤਾ ਹੈ। ਜਿੰਨੀ ਡੇਰਾ ਬਿਆਸ ਦੇ ਉਸ ਵੇਲੇ ਦੇ ਸੰਤ ਸਤਿਗੁਰੂ ਬਾਬਾ ਸਾਵਣ ਸਿੰਘ ਜੀ ਨੇ ਸ਼ਰਨਾਰਥੀਆਂ ਲਈ ਕੀਤਾ ਹੈ, ਉਹ ਆਪਣੇ ਆਪ ਵਿੱਚ ਕਾਬਲੇ ਤਾਰੀਫ ਹੈ। ਉਸ ਕੜੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮੌਜੂਦਾ ਸਤਿਗੁਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੋਰਾਂ ਨੇ ਵੀ ਸ਼ਰਨਾਰਥੀ ਕੈਂਪ ਜਿਹੜੇ ਹੈ ਉਹ ਸਤਸੰਗ ਘਰਾਂ ਦੇ ਵਿੱਚ ਹੀ ਲਗਾਏ ਗਏ ਨੇ। ਮਤਲਬ 1947 ਦੀ ਜਿਹੜੀ ਪਰੰਪਰਾ ਹੈ, ਬਾਬਾ ਸਾਵਣ ਸਿੰਘ ਜੀ ਨੇ ਜਿਸ ਨੂੰ ਕੰਟੀਨਿਊ ਕੀਤਾ ਸੀਗਾ, ਜਿਸ ਦੀ ਸ਼ੁਰੂਆਤ ਕੀਤੀ ਸੀ, ਉਸੇ ਨੂੰ ਹੀ ਕੰਟੀਨਿਊ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੋਰਾਂ ਨੇ ਕੀਤਾ ਹੈ। ਸੋ ਅੱਜ ਉਸ ਸਤਸੰਗ ਘਰਾਂ ਦੇ ਵਿੱਚ ਜਿੰਨੇ ਵੀ ਸਰਹੱਦੀ ਇਲਾਕਿਆਂ ਦੇ ਵਿੱਚ ਨੇ, ਉਹਨਾਂ ਸਤਸੰਗ ਘਰਾਂ ਦਾ ਬਕਾਇਦਾ ਤੌਰ ਤੇ ਸ਼ਰਨਾਰਥੀ ਫਾਇਦਾ ਲੈ ਰਹੇ ਨੇ, ਕੁਝ ਆ ਰਹੇ ਨੇ, ਕੁਝ ਜਾ ਰਹੇ ਨੇ। ਔਰ ਜਿਸ ਤਰ੍ਹਾਂ ਸੀਜ਼ ਫਾਇਰ ਦਾ ਅਨਾਉਂਸ ਹੋਇਆ ਹੈ, ਉਸ ਤੋਂ ਬਾਅਦ ਸ਼ਰਨਾਰਥੀ ਅੱਜ ਵੀ, ਬਹੁਤ ਸਾਰੇ ਸ਼ਰਨਾਰਥੀ ਅੱਜ ਵੀ ਸਤਸੰਗ ਘਰਾਂ ਦੇ ਵਿੱਚ ਨੇ, ਜਦੋਂ ਤੱਕ ਰਹਿਣਾ ਰਹਿ ਸਕਦੇ ਨੇ ਔਰ ਹਾਲਾਤ ਠੀਕ ਹੁੰਦੇ ਤਾਂ ਆਪਣੇ ਉਹ ਵਤਨ ਵੀ ਵਾਪਸ ਜਾ ਸਕਦੇ ਨੇ ਜਾਂ ਆਪਣੇ ਕੰਮਾਂ ਕਾਰਾਂ ਲਈ ਜਿੱਥੋਂ ਆਏ ਉੱਥੇ ਉਹ ਜਾ ਸਕਦੇ ਨੇ। ਲੇਕਿਨ ਡੇਰਾ ਬਿਆਸ ਦੀ ਜੇ ਗੱਲ ਕਰੀਏ ਤਾਂ ਡੇਰਾ ਬਿਆਸ ਜਦੋਂ ਵੀ ਕੋਈ ਆਫਤ ਆਉਂਦੀ ਹੈ, ਕੱਲ ਵੀ ਮੈਂ ਕਾਫੀ ਅੱਛੀ ਡਿਸਕਸ਼ਨ ਸੁਣ ਰਿਹਾ ਸੀਗਾ ਕਿਸੇ ਚੈਨਲ ਦੇ ਉੱਪਰ ਕਿ ਡੇਰਾ ਬਿਆਸ ਜਦੋਂ ਵੀ ਕੋਈ ਵੀ ਕੁਦਰਤੀ ਆਫਤ ਆਵੇ, ਡੇਰਾ ਬਿਆਸ ਹਮੇਸ਼ਾ ਵਾਸਤੇ ਆਪਣੇ ਸਤਸੰਗ ਘਰਾਂ ਦੇ ਜਿਹੜੇ ਗੇਟ ਹੈ ਉਹ ਖੋਲ ਦਿੰਦਾ ਹੈ ਕਿ ਤੁਸੀਂ ਇਸ ਬਿਪਤਾ ਦੇ ਵਿੱਚ ਜੇ ਕੋਈ ਸ਼ਰਨ ਲੈਣੀ ਚਾਹੁੰਦਾ ਹੈ, ਕਿਸੇ ਨੂੰ ਖਾਣ ਪੀਣ ਦੀ ਪ੍ਰੋਬਲਮ ਹੈ, ਕਿਸੇ ਨੂੰ ਦਵਾਈ ਦਾਰੂ ਦੀ ਪ੍ਰੋਬਲਮ ਹੈ ਔਰ ਰਹਿਣ ਦੀ ਪ੍ਰੋਬਲਮ ਹੈ, ਤੇ ਸਤਸੰਗ ਘਰਾਂ ਦੇ ਵਿੱਚ ਤੁਸੀਂ ਆ ਕੇ ਜਿੰਨੇ ਦਿਨ ਮਰਜ਼ੀ ਤੁਸੀਂ ਸੇਫਟੀ ਦੇ ਨਾਲ ਰਹਿ ਸਕਦੇ ਹੋ। ਔਰ ਦੂਜੀ ਗੱਲ, ਸਤਸੰਗ ਘਰਾਂ ਦੇ ਜਿਹੜੇ ਸੇਵਾਦਾਰ ਮੇਰੇ ਵੀਰ ਨੇ, ਮੇਰੀਆਂ ਭੈਣਾਂ ਨੇ, ਬੱਚੇ ਨੇ, ਬਜ਼ੁਰਗ ਨੇ, ਉਹਨਾਂ ਦੀ ਉਦਾਹਰਨ ਤੇ ਮੌਜੂਦਾ ਸੰਤ ਸਤਿਗੁਰੂ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਆਪਣੇ ਕਈ ਵਾਰ ਮੁਖਾਰਬਿੰਦ ਤੋਂ ਕਹਿ ਚੁੱਕੇ ਨੇ ਕਿ ਜਿਹੋ ਜਿਹੇ ਸੇਵਾਦਾਰ ਮੈਨੂੰ ਮਿਲੇ ਹੈ, ਮਤਲਬ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੋਰਾਂ ਨੂੰ ਉਹ ਕਹਿ ਰਹੇ ਨੇ ਕਿ ਜਿਹੋ ਜਿਹੇ ਸੇਵਾਦਾਰ ਮੈਨੂੰ ਮਿਲੇ ਹੈ, ਇਹੋ ਜਿਹੇ ਸੇਵਾਦਾਰ ਪੂਰੀ ਦੁਨੀਆ ਦੇ ਵਿੱਚ ਨਹੀਂ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਸੇਵਾ ਦੀ ਭਾਵਨਾ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਤਸੰਗ ਘਰਾਂ ਦੇ ਵਿੱਚ ਬਕਾਇਦਾ ਤੌਰ ਤੇ ਸੇਵਾਦਾਰ ਜੇ ਕੋਈ ਚੱਲ ਫਿਰ ਨਹੀਂ ਸਕਦਾ, ਉਹਨਾਂ ਨੂੰ ਵੀਲ ਚੇਅਰ ਪ੍ਰੋਵਾਈਡ ਕੀਤੀ ਜਾਂਦੀ ਹੈ। ਜੇ ਵੈਸੇ ਕਿਸੇ ਨੂੰ ਸਹਾਰੇ ਦੀ ਲੋੜ ਹੈ ਔਰ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ ਹੈ ਕਿ ਲੰਗਰ ਕਿੱਧਰ ਹੈ, ਵਾਸ਼ਰੂਮ ਕਿੱਧਰ ਹੈ, ਟਾਇਲਟ ਕਿੱਧਰ ਹੈ, ਤਾਂ ਉਹਨਾਂ ਨੂੰ ਬਕਾਇਦਾ ਤੌਰ ਤੇ ਸੇਵਾਦਾਰ ਭੈਣਾਂ ਨੇ ਔਰ ਵੀਰ ਨੇ, ਬੱਚੇ ਨੇ, ਬਜ਼ੁਰਗ ਨੇ, ਉਹਨਾਂ ਨੂੰ ਬੜੀ ਇੱਜ਼ਤ, ਬੜੇ ਸਨਮਾਨ ਦੇ ਨਾਲ ਉਸ ਡੈਸਟੀਨੇਸ਼ਨ ਤੱਕ ਲੈ ਕੇ ਜਾਂਦੇ ਨੇ। ਸੋ ਦੋਸਤੋ, ਡੇਰਾ ਬਿਆਸ ਕਰੋਨਾ ਮਹਾਮਾਰੀ ਦੇ ਦਿਨਾਂ ਵਿੱਚ ਮੈਂ ਪਿਛਲੇ ਐਪੀਸੋਡ ਦੇ ਵਿੱਚ ਵੀ ਦੱਸਿਆ ਸੀ ਕਿ ਮੈਨੂੰ ਵੀ ਲਾਈਵ ਕਰਨ ਦਾ ਕਈ ਵਾਰ ਮੌਕਾ ਮਿਲਿਆ ਹੈ, ਲੇਕਿਨ ਕਿੰਨੀ ਸਫਾਈ, ਕਿੰਨੀ ਸਹਿਜਤਾ ਤਰੀਕੇ ਦੇ ਨਾਲ ਜਿਹੜੇ ਸ਼ਰਨਾਰਥੀ ਨੇ, ਜਿਹੜੇ ਆਉਂਦੇ ਜਾਂਦੇ ਨੇ, ਉਹਨਾਂ ਨੂੰ ਬੜਾ ਪਿਆਰ ਤੇ ਬੜਾ ਸਤਿਕਾਰ ਦਿੱਤਾ ਜਾਂਦਾ ਹੈ। ਸੋ ਇਸ ਕਰਕੇ 1947 ਦੀ ਇਸ ਪਰੰਪਰਾ ਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੋਰਾਂ ਨੇ ਵੀ ਕੰਟੀਨਿਊ ਰੱਖਿਆ ਹੈ। ਜਦੋਂ ਜਦੋਂ ਵੀ ਦੇਸ਼ ਤੇ ਬਿਪਤਾ ਪਏਗੀ, ਸਤਸੰਗ ਘਰ ਬਿਆਸ, ਬਿਆਸ ਸਤਸੰਗ ਘਰ ਜਿਹੜਾ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਜਿਸ ਦੇ ਮੁਖੀ ਨੇ, ਉਹਨਾਂ ਦੇ ਵੱਲੋਂ ਪੂਰੀ ਸ਼ਿੱਦਤ ਦੇ ਨਾਲ ਸ਼ਰਨਾਰਥੀਆਂ ਦੀ ਔਰ ਮਾਨਵਤਾ ਦੀ ਸੇਵਾ ਵਾਸਤੇ ਅੱਗੇ ਆਉਂਦੇ ਨੇ। ਜੇ ਆਪਾਂ ਡੇਰਾ ਬਿਆਸ ਦੀ ਗੱਲ ਕਰ ਲਈਏ ਤੇ ਉੱਥੇ ਵੀ ਤੁਸੀਂ ਜਾਓਗੇ ਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਦਿਨ ਰਾਤ ਆਉਂਦੀ ਹੈ ਔਰ ਦਿਨ ਰਾਤ ਉੱਥੇ ਲੰਗਰ ਜਿਹੜਾ ਹੈ ਉਹ ਚੱਲਦਾ ਰਹਿੰਦਾ ਨੇ। ਭਾਵੇਂ ਤੁਸੀਂ ਦੇਸ਼ ਦੇ ਕਿਸੇ ਹਿੱਸੇ ਤੋਂ ਆਏ ਹੋ ਜਾਂ ਕਿਤੋਂ ਵੀ ਆਏ ਹੋ, ਤੁਹਾਨੂੰ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਉੱਥੇ ਮਿਲੇਗੀ। ਸੋ ਇਸ ਕਰਕੇ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੋਰਾਂ ਨੇ ਜਿਹੜੇ ਸ਼ਰਨਾਰਥੀ ਆਏ ਨੇ ਔਰ ਸੇਵਾਦਾਰਾਂ ਨੂੰ ਬਕਾਇਦਾ ਤੌਰ ਤੇ ਇਹ ਗਾਈਡਲਾਈਨ ਦਿੱਤੀਆਂ ਗਈਆਂ ਨੇ ਕਿ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ, ਨਾ ਖਾਣ ਦੀ, ਨਾ ਰਹਿਣ ਦੀ, ਨਾ ਸਹਿਣ ਦੀ, ਔਰ ਜਿਸ ਤਰ੍ਹਾਂ ਦੀ ਵੀ ਕਈ ਵੀਲ ਚੇਅਰ ਦੇ ਉੱਪਰ ਆਉਂਦੇ ਨੇ ਉਹਨਾਂ ਨੂੰ ਵੀਲ ਚੇਅਰ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿੰਨੇ ਵੀ ਸਤਸੰਗ ਘਰ ਖਾਸ ਕਰਕੇ ਸਰਹੱਦੀ ਇਲਾਕਿਆਂ ਦੇ ਵਿੱਚ ਨੇ, ਉੱਥੇ ਸ਼ਰਨਾਰਥੀ ਆਏ ਹੋਏ ਨੇ ਔਰ ਸਤਸੰਗ ਘਰ ਬਿਆਸ ਦੇ ਵੱਲੋਂ ਦਿੱਤੀ ਜਾ ਰਹੀ ਸੁਵਿਧਾ ਦਾ ਭਰਪੂਰ ਫਾਇਦਾ ਲੈ ਰਹੇ ਨੇ ਔਰ ਬਾਬਾ ਗੁਰਿੰਦਰ ਸਿੰਘ ਜੀ ਦੀ ਦਇਆ ਕਿਰਪਾ ਦਾ ਆਨੰਦ ਮਾਣ ਰਹੇ ਨੇ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ ਦੋਸਤੋ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।